ਉਹ ਮੈਂ ਤਾਂ ਕੋਲੇ ਮੇਰੇ ਤੂੰ ਜਵਾਬ ਨਹੀਂ ਭੈਣ ਚੋਦ ਥੱਲੇ ਲਾਉਣਾ। ਉਹ ਮੈਂ ਤਾਂ ਉੱਤੇ ਚੜ ਕੇ ਚੜਾਉਣ ਦਾ ਉਹ ਮੇਰੇ ਸਾਢ ਨਾ ਖਿੱਚਦਾ ਭੈਣ ਦਾ
ਉਹਨੂੰ ਆਇਆ ਕਹਿ ਦੇ ਯਾਰ, ਉਹਨੂੰ ਆਇਆ ਕਹਿ 40 ਰੁਪਏ ਲੱਗੇ ਨਹੀਂ ਤੇਰੇ।
ਮੇਰੇ ਉੱਤੇ ਚੜਾਤਾ ਥੱਲੇ ਉਹ ਮੇਰੇ ਮਾਰਦੇ ਮਾਰਦੇ ਭੈਣ ਚੋਦ ਨੂੰ, ਇਹਨੂੰ ਕੁੱਤੇ ਨੂੰ ਮਾਰਦੇ ਮਾਰਦੇ ਭੈਣ। ਇਹਦਾ ਪਊਗੀ ਬਾਈ, ਇਹ ਤਾਂ ਪਊਗੀ, ਪਰੇ ਹੋ ਜਾ। ਜਵਾਕ ਮਾਰਤਾ ਮੇਰਾ। ਇਹ ਤਾਂ ਪਊ, ਪਰੇ ਹੋ ਜਾ। ਤੇਰੀ ਹੈ ਨਹੀਂ, ਤੇਰੀ ਹੈ ਨਹੀਂ, ਪਰੇ ਹੋ ਜਾ। ਆ ਵੀ ਪਊ, ਇਹ ਕੀ ਹੈ?
ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ।
हम झारखंड के भैया नहीं है, अपन झारखंड के।
ਤੁਸੀਂ ਸਾਰੇ ਭਈਏ ਹੀ ਹੋ ਸਾਡੀ ਨਿਗਾਹ 'ਚ, ਬਹੁਤ ਤੰਗ ਕਰਿਆ।
ਆਪਾਂ ਥੋੜੀ ਜਿਹੀ ਬੇਨਤੀ ਆ, ਜੇ ਆਪਾਂ ਤੁਸੀਂ ਸਾਰੇ ਗੱਲਬਾਤ ਕਰ ਲਈਏ, ਆਪਾਂ ਸਾਰੇ ਪਹਿਲਾਂ, ਫਿਰ ਉਸ ਤੋਂ ਬਾਅਦ ਫਿਰ ਅਸੀਂ ਗਹਿਰੀ।
ਮੇਰਾ ਪਿੰਡ ਜੀ ਲਹਿਰਾ ਮੁਹੰਮਦ ਪਿੰਡ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੁਗਰਾਜ ਸਿੰਘ ਹੈ ਜੀ, ਜੁਗਰਾਜ ਸਿੰਘ। ਮੈਂ
ਹੋਇਆ ਕੀ ਆ ਔਰ ਜੋ ਹਾਲਾਤ ਪੰਜਾਬ 'ਚ ਨਜ਼ਰ ਆ ਰਹੇ ਨੇ?
ਇਹ ਬਹੁਤ ਹੀ ਹੁਸ਼ਿਆਰਪੁਰ ਬਹੁਤ ਹੀ ਮੰਦਭਾਗਾ ਹੋਇਆ ਜਿਹੜਾ ਹੁਸ਼ਿਆਰਪੁਰ ਬੱਚੇ ਨੂੰ ਮਾਰਿਆ। ਇੱਥੇ ਜੀ ਆਪਣੇ ਬੁੱਧਵਾਰ ਦੀ ਮੰਡੀ ਸੀਗੀ, ਸਬਜ਼ੀ ਮੰਡੀ। ਮੁੰਡਾ ਤੇ ਅਮਰੂਦ ਲੈਣ ਲੱਗਿਆ। ਉਹ ਕਹਿੰਦੇ ਜੀ 40 ਰੁਪਏ ਅਮਰੂਦ ਦਾ, ਮੁੰਡਾ ਬੱਚ ਬੈਠਾ ਸੀਗਾ, 40 ਰੁਪਏ ਲੈ ਦੇ, ਪੈਸੇ ਦੇ ਤੇ ਉਹਨੇ ਜਦੋਂ ਟਰੈਕਟਰ ਤੇ ਬੈਠਣ ਲੱਗਿਆ ਤੇ ਉਹਨਾਂ ਨੇ ਗਰਨੇਡ ਪੂਰੀ ਸੁੱਟ ਤੇ ਰੇਹੜੀ ਪੂਰੀ ਸੁੱਟਤੀ, ਤੇ ਜਦੋਂ ਟਰੈਕਟਰ ਤੋੜਨ ਲੱਗਿਆ ਤਾਂ ਉਹਦਾ ਕਲੱਚ ਪੈ ਚੱਕਿਆ ਗਿਆ, ਤਾਂ ਕਿ ਸਾਡੇ ਬਸ ਬਹੁਤ ਜ਼ਿਆਦਾ ਕੁੱਟਿਆ ਜੀ, ਮੰਦਭਾਗਾ, ਜਦੋਂ ਸਿਰ 'ਚ ਵੱਟੇ ਮਾਰ ਮਾਰ ਕੇ ਬਹੁਤ ਮਾਰੇ ਜੀ।
ਉਹਦਾ 10-12 ਬੱਚੇ ਸੀਗੇ ਜੀ, ਕਿੰਨੇ ਸੀ ਰੇਹੜੀਆਂ ਵਾਲੇ ਸਾਰੇ ਲੱਗ ਨਾਲ ਜੀ।
ਇਹਨਾਂ ਦਾ ਇੱਕ
ਇੱਕਾ ਸ਼ਹਿਰ ਇਹਨਾਂ ਭਈਆਂ ਦਾ ਜੀ।
ਤੇ ਸਾਡੇ ਇੱਥੇ ਜਿਹੜਾ ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਇੱਥੇ ਜਿਹੜੇ ਧਰਨਾ?
ਅੱਜ ਤਾਂ ਇਹ ਭਈਆਂ ਨੂੰ ਭਜਾਉਣਾ ਚਾਹੁੰਦੇ ਇੱਥੋਂ ਜੀ, ਕੋਈ ਇੱਥੇ ਰੇਹੜੀ ਨਹੀਂ ਲੱਗਣ ਦੇਣੀ। ਕੱਲ੍ਹ ਬਹੁਤ ਗੁੰਡਾਗਰਦੀ ਹੋ ਰਹੀ ਹੈ।
ਗੁੰਡਾਗਰਦੀ ਵਾਲੀ ਹੋਈ
ਅਸੀਂ ਕੱਲ੍ਹ ਸਾਰੇ ਰੇਹੜੀਆਂ ਤੋਂ ਭਜਾ ਦੀ ਇਕੱਠ ਕੀਤੇ ਪਿੰਡ ਦਾ, 600-500 ਬੰਦੇ ਦਾ ਇਕੱਠ ਸੀਗੇ ਕੱਲ੍ਹ। ਤੇ ਜਿਵੇਂ ਕੋਈ ਪ੍ਰਸ਼ਾਸਨ ਅਸੀਂ 307 ਦਾ ਕਹਿੰਦੇ ਆ ਵੀ ਪਰਚਾ ਦਰਜ ਹੋਵੇ, ਜਿੰਨੇ 307 ਨਾ ਕੀਤਾ ਉਹਨੇ ਜਿਹੜਾ ਅਸੀਂ ਗਾਹਾਂ ਮੀਟ ਕਰਾਂਗੇ।
ਬਣਦੀ ਹੈ ਜੀ,
ਪਿੰਡ ਦੀ ਪੰਚਾਇਤ ਨੇ, ਗਹਿਰੀ ਭਾਗੀ ਨੇ ਮਤਾ ਪਾਸ ਕੀਤਾ ਗਾ ਕਿ ਪ੍ਰਵਾਸੀ ਮਜ਼ਦੂਰਾਂ ਦੇ ਆਧਾਰ ਕਾਰਡ ਨਹੀਂ ਬਣਨੇ ਚਾਹੀਦੇ ਇੱਥੇ ਜ਼ਮੀਨ ਨਾ ਲੈ ਸਕੇ, ਕੋਈ ਮਤਾ ਪਾਸ ਕੀਤਾ ਇਹਨਾਂ ਦਾ।
ਹਾਂਜੀ। ਇੱਥੇ ਵੀ ਹਾਂ ਜੀ, ਅਸੀਂ ਵੀ ਅਸੀਂ ਵੀ ਇਹੀ ਕੁਝ ਭਾਲਦੇ ਹਾਂ ਜੀ ਵੀ ਇੱਥੇ ਕੁਛ ਨਾ ਹੋਣਾ ਚਾਹੀਦਾ।
ਤੁਸੀਂ ਕੀ ਕਰਨਾ ਚਾਹੁੰਦੇ ਹੋ? ਪਿੰਡ ਦੀ ਪੰਚਾਇਤ ਨਾਲ ਗੱਲ ਕਰੋਗੇ?
ਹਾਂ ਜੀ, ਮੈਂ ਵੀ ਸਾਬਕਾ ਐਮਸੀ ਹਾਂ ਜੀ। ਹਾਂਜੀ।
ਤੇ ਕੀ ਚਾਹੁੰਦੇ ਹੋ ਕਿ ਵੀ ਕੀ ਹੋਣਾ ਚਾਹੀਦਾ ਗਾ ਵੀ?
ਅੱਜ ਤਾਂ ਇਹ ਕਹਿੰਦੇ ਭਈਆਂ ਨੂੰ ਇੱਥੇ ਭਜਾਉਣਾ ਚਾਹੀਦਾ ਜੀ, ਇੱਥੇ ਰਹਿਣੀ ਚਾਹੀਦੀ। ਇਹਨਾਂ ਨਾ ਜ਼ਮੀਨ ਹੋਣੀ ਚਾਹੀਦੀ, ਨਾ ਪਲਾਟ ਦੇ ਨਾ ਹੋਣੇ ਚਾਹੀਦੇ, ਇਹਨਾਂ ਇੱਥੇ ਰੇਹੜੀ ਤੇ ਲੱਗਣੀ ਦੇਣੀ ਇਹਨਾਂ ਦੀ।
ऐसी ना ठोके।
ਤੇ ਤੁਸੀਂ ਉੱਥੇ ਕਰਿਆ ਨਹੀਂ, ਉਹਨੂੰ ਹਟਾਇਆ ਨਹੀਂ ਫਿਰ ਤੁਸੀਂ?
पति कभी नहीं गलत
ਤੁਸੀਂ ਹਟਾਇਆ ਨਹੀਂ ਉੱਥੇ?
मेरे पति कभी गलत कर नहीं सकते ना पति मेरा गलत ना, मेरा पति कभी गलत है नहीं।
ਕੋਈ ਆਂਟੀ, ਜੇ ਆਂਟੀ ਜਾ ਜਾ ਆਂਟੀ ਕੋਈ ਜੇ ਵੀਡੀਓ ਤੇ ਨਾ ਹੋਏ ਤੇ ਕੱਲ ਤੇ ਕਾਰਵਾਈ ਨਹੀਂ ਜੋ ਬਾਈ ਤੁਹਾਨੂੰ ਯਕੀਨ।
ਜੀ ਹਰਨੇਕ ਸਿੰਘ ਲਹਿਰਾ, BKU ਏਕਤਾ ਸਿੱਧੂਪੁਰ ਬਲਾਕ ਨਥਾਣੇ ਦਾ ਸੀਨੀਅਰ ਮੀਤ ਪ੍ਰਧਾਨ ਆ ਮੈਂ।
ਅੱਛਾ, ਜਿਹੜਾ ਨੌਜਵਾਨ ਕੁੱਟਿਆ
ਇਹ ਜੀ 2 ਦਿਨ ਮੰਡੀ ਲੱਗਦੀ ਆ, ਉਦੋਂ ਬੁੱਧਵਾਰ ਦੀ ਸਬਜ਼ੀ ਮੰਡੀ ਲੱਗੀ ਸੀ। ਇੱਥੇ ਸਾਡੇ ਪਿੰਡ ਦੇ ਮੁੰਡੇ ਵੀ ਲਾਉਂਦੇ ਆ ਦੁਕਾਨਾਂ, ਪਰ ਭਈਏ ਬਹੁਤ ਵੱਧ ਹੁੰਦੇ ਆ। ਭਈਆਂ ਨੇ ਇਸ ਮੰਡੀ ਤੇ ਕਬਜ਼ਾ ਕਰ ਰੱਖਿਆ ਇੱਕ ਤਰ੍ਹਾਂ ਦਾ।
ਕੀ ਗੱਲ ਕੀ ਹੋਈ?
ਗੱਲ ਕੀ ਹੋਣੀ ਆ ਜੀ, ਉਹ ਮੁੰਡਾ ਵਿਚਾਰਾ ਭੱਠੇ ਤੇ ਲੱਗਿਆ, ਉਹਦਾ ਪਿਓ ਮਰਿਆ, ਪਿਓ ਵਿਚਾਰਾ ਅੱਖਾਂ ਤੋਂ ਅੰਨਾ ਸੀਗਾ, 10 ਸਾਲ ਉਹ ਮੰਜੇ ਤੇ ਬੈਠਾ ਰਿਹਾ, ਘਰ ਦੀ ਹਾਲਤ ਬਹੁਤ ਪਤਲੀ ਆ। ਇੱਕੋ ਕੱਲਾ ਮੁੰਡਾ ਕਮਾਊ ਸੀਗਾ ਜਿਹੜਾ ਕਿ ਜਿਹਦੇ ਸਹਾਰੇ ਉਹਨਾਂ ਦੀ ਰੋਜੀ ਰੋਟੀ ਚੱਲਦੀ ਆ। ਨਹਾਇਤ ਸ਼ਰੀਫ ਮੁੰਡਾ ਹੈ, ਭੱਠੇ ਤੋਂ ਆਇਆ, ਉਹਨੇ ਇਹਨਾਂ ਤੋਂ ਅਮਰੂਦ ਲਏ। ਇਹ ਪਿਓ ਪੁੱਤ ਸੀਗੇ ਭਈਏ ਦੋਨੇ। ਮੁੰਡਾ ਉਹਦਾ ਭਈਏ ਦਾ ਮੁੰਡਾ ਸੀ, ਉਹਨੂੰ ਕਹਿੰਦਾ ਵੀ ਕੀ ਰੇਟ ਅਮਰੂਦ? ਕਹਿੰਦਾ 40 ਰੁਪਏ। ਉਹ ਕਹਿੰਦਾ ਕਿਲੋ ਪਾ ਦੇ। ਕਿਲੋ ਅਮਰੂਦ ਪਵਾ ਕੇ ਉਹ ਤੇ ਟਰੈਕਟਰ ਤੇ ਉਹਨੇ ਟੰਗ ਲਏ। ਤੇ ਮਗਰੋਂ ਜੋ ਭਈਆ ਆਇਆ, ਭਈਆ ਦਾ ਵੀ ਕੀ ਰੇਟ ਲਾਇਆ? ਕਹਿੰਦਾ 40। ਕਹਿੰਦਾ 60 ਰੁਪਏ ਦੇਊਂ, ਭਈਏ ਦੀ ਲੱਗੀ ਹੋਊ ਛੱਟ। ਤੇ ਉਹ ਕਹਿੰਦਾ ਮੈਂ ਪੈਸੇ ਦੇ ਤੇ ਅਮਰੂਦ ਲੈ ਲਏ। ਤੇ ਉਹਨੂੰ ਮਗਰੋਂ ਉਹਨਾਂ ਨੇ ਫੜਿਆ, ਰਾੜ ਵੀ ਮਾਰੀ ਆ ਸਿਰ 'ਚ। ਜੋ ਤੋਰਨ ਲੱਗਿਆ ਟਰੈਕਟਰ, ਉਹਨਾਂ ਨੇ ਰੇਹੜੀ ਮੂਹਰੇ ਕਰਤੀ ਤੇ ਉਹ ਜੋ ਮਗਰੋਂ ਖਾਲੀ ਰੇਹੜੀ ਮੂਹਰੇ ਕਰੀ, ਕਰੇਟ ਵੀ ਸਿੱਟੇ ਆ ਮੂਹਰੇ। ਤੇ ਉਹਦਾ ਜਦੋਂ ਰਾੜ ਵੱਜੀ, ਕਲੱਚ ਤੋਂ ਪੈਰ ਚੱਕਿਆ ਗਿਆ, ਟਰੈਕਟਰ ਤੁਰ ਪਿਆ ਤੇ ਰੇਹੜੀ ਟੁੱਟ ਗਈ, ਕਰੇਟ ਵੀ ਟੁੱਟ ਗਏ।
ਜੇ ਗੱਲ
ਬਹੁਤ ਦੇਖੋ ਜੀ, ਪੁਲਿਸ ਨੇ ਪਹਿਲਾਂ ਤਾਂ ਨਹੀਂ ਕੀਤਾ ਕੁਛ, ਪ੍ਰਸ਼ਾਸਨ ਨਾਲ ਉਦੋਂ ਆਇਆ। ਕੱਲ ਅਸੀਂ ਦੋ ਪਿੰਡਾਂ ਦਾ ਇਕੱਠ ਕੀਤਾ, ਬਾਠ ਸਮਦਾ ਲਹਿਰਾ ਤੇ ਸਾਡਾ ਲਹਿਰਾ ਮੁਹੱਬਤ, ਤਕਰੀਬਨ 300-400 ਬੰਦਾ ਸੀਗਾ ਛੋਟੇ ਜਿਹੇ ਸੱਦੇ ਤੇ। ਤੇ ਕੱਲ ਸਾਰੇ ਨਗਰ ਨਿਵਾਸੀਆਂ ਦੀ ਮੰਗ ਸੀ ਵੀ ਆਪਾਂ ਰੋਡ ਜਾਮ ਕਰੀਏ। ਅਸੀਂ ਆਹ ਵੀਰ ਜੀ ਸੀਗੇ ਨਾਲ, ਅਸੀਂ ਮਸਾਂ ਉਹਨਾਂ ਨੂੰ ਰੋਕਿਆ, ਭੀੜ ਨੂੰ ਕਾਬੂ ਕੀਤਾ ਵੀ ਸਾਨੂੰ ਪ੍ਰਸ਼ਾਸਨ ਨਾਲ ਗੱਲ ਕਰ ਲੈਣ ਦਿਓ। ਅਸੀਂ ਭੁੱਚੋ ਚੌਂਕੀ ਗਏ ਆ, ਭੁੱਚੋ ਚੌਂਕੀ ਇੰਚਾਰਜ ਨੇ ਵਧੀਆ ਗੱਲ ਸੁਣੀ ਸਾਡੀ ਕੇਰਾਂ। ਫਿਰ ਸਾਡੇ SHO Nathana ਸਾਡੀ ਤਹਿਸੀਲ ਹੈ ਨਥਾਣਾ, ਉਹ ਆਏ ਆ। ਦੋਨਾਂ ਨੇ ਦੋਨੇ ਗੱਡੀਆਂ ਤੇ ਆ ਕੇ ਇੱਥੋਂ ਇੱਕ ਬੰਦਾ ਪਿੰਡ ਦਾ ਹੀ ਕੋਈ ਸੀਗਾ, ਉਹਨੂੰ ਲੈ ਕੇ ਵੀ ਗਏ ਆ ਤੇ ਸਾਨੂੰ ਵਿਸ਼ਵਾਸ ਦਿਵਾਇਆ ਅੱਜ ਤੱਕ ਦਾ। ਅੱਜ ਅਸੀਂ ਉਹ ਬੱਚੇ ਦਾ ਪਤਾ ਲੈਣ ਜਾਂਦੇ ਆ ਹਸਪਤਾਲ 'ਚ ਬਠਿੰਡੇ ਵੀ ਕੀ ਹਾਲਾਤ ਹੈ ਤੇ ਕੀ ਪ੍ਰਸ਼ਾਸਨ ਕਰ ਰਿਹਾ ਹੈ ਤੇ ਕੀ ਡਾਕਟਰਾਂ ਨੇ ਕੀ ਰਿਪੋਰਟ ਹੈ, ਕੀ ਹੈ, ਉਹਦੀ ਅਸੀਂ ਛਾਣਬੀਣ ਕਰਕੇ ਉਦੋਂ ਬਾਅਦ ਸਾਰਾ ਪ੍ਰੋਗਰਾਮ ਉਲੀਕਾਂਗੇ।
ਵੀ ਉਹਦੇ ਕੀ ਹਾਲਾਤ ਨੇ?
ਸਾਡੇ 'ਚ ਸਾਰੀਆਂ ਜਥੇਬੰਦੀਆਂ, ਪਿੰਡ ਦੀ ਪੰਚਾਇਤ, ਨਾਲ ਦੇ ਪਿੰਡਾਂ ਦੇ ਸਾਡੇ ਸਹਿਯੋਗੀ ਸਿੱਧੂਪੁਰ ਦੇ ਜਾਂ ਪੰਚਾਇਤਾਂ ਜਾਂ ਵੀਰ ਜੀ ਖੜੇ ਆ, ਹਾਂਜੀ, ਨਾਲ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ ਸਾਰੇ ਸਾਡੇ ਨਾਲ ਹੈ।
ਮੁਲਾਜ਼ਮ ਜਥੇਬੰਦੀਆਂ,
ਅੱਜ ਭਾਵੇਂ ਅਸੀਂ 20-30 ਬੰਦੇ ਆ, ਕਿਉਂਕਿ ਅੱਜ ਸਾਡਾ ਕੋਈ ਇਕੱਠ ਕਰਨ ਦਾ ਇੱਥੇ ਕੋਈ ਪ੍ਰੋਗਰਾਮ ਨਹੀਂ ਸੀ।
ਕੋਈ ਪ੍ਰੋਗਰਾਮ ਨਹੀਂ।
ਅਸੀਂ ਬਠਿੰਡੇ, ਹਾਂ, ਦੁਕਾਨਾਂ ਖੋਲ੍ਹੀਆਂ ਸੀ, ਉਹ ਬੰਦ ਕਰਾਉਣ ਮੁੰਡੇ ਆ ਗਏ। ਕੱਲ੍ਹ ਬਹੁਤ ਜ਼ਿਆਦਾ ਇਕੱਠ ਸੀ, ਕੱਲ੍ਹ ਮਸਾਂ ਟਿਕਾਏ ਅਸੀਂ ਲੋਕ।
ਪਿੱਛੇ ਕੋਈ ਉਹ ਸੀਗਾ। ਪ੍ਰਵਾਸੀ ਜਿੱਥੇ ਕਿ ਇੱਕ ਵਾਰੀ ਅੱਡਾ ਲਾ ਲੈਂਦੇ ਆ, ਉੱਥੇ ਕਿਸੇ ਨੂੰ ਖੜਨ ਨਹੀਂ ਦਿੰਦੇ, ਬਹੁਤ ਧੱਕਾਸ਼ਾਹੀ ਕਰਦੇ ਆ ਉਹ ਪੰਜਾਬੀ ਉਹਨਾਂ ਦੀ।
ਤੇ ਉੱਥੇ ਕੀ ਹੋਇਆ ਸੀਗਾ ਜਿੱਥੇ ਤੁਸੀਂ ਇੱਥੇ ਦੇਖਿਆ ਰਾਤ ਨੂੰ ਸੀ, ਤੁਸੀਂ ਮੌਕੇ ਤੇ ਮੌਜੂਦ ਹੋ?
ਨਹੀਂ, ਮੌਕੇ ਤੇ ਨਹੀਂ ਮੌਜੂਦ ਸੀਗੇ ਜੀ। ਮੌਕੇ ਤੇ ਜੋ ਦੱਸਦੇ ਵਾਲੇ ਵੀ ਉਸ ਹਿਸਾਬ ਨਾਲ ਵੀ ਉਹ ਮੰਨ ਲਾ ਟਰੈਕਟਰ ਤੇ ਆ ਰਿਹਾ ਸੀਗਾ ਤੇ ਮੰਨ ਲਓ ਟਰੈਕਟਰ ਤੇ ਉਹਨਾਂ ਨੇ ਪਿੱਛੇ ਤੋਂ ਵਾਰ ਕਰਿਆ, ਉਹਨਾਂ ਦਾ ਕੋਈ 5-4 ਰੁਪਈਆ ਰੇਟ ਪਿੱਛੇ ਕੋਈ ਉਹ ਹੋਈ ਆ।
ਹੂੰ। ਕੀ ਨਾਮ ਸੀ ਉਹਨਾਂ ਦਾ ਔਰ ਕਿੰਨੀ ਕੁ ਉਮਰ ਸੀ?
ਉਹਦਾ ਨਾਮ ਹੈਗਾ ਸਤਨਾਮ ਸਿੰਘ ਜੀ, ਪੁੱਤਰ ਹਰਦੇਵ ਸਿੰਘ, ਪਿੰਡ ਲਹਿਰਾ ਮੁਹੱਬਤ।
ਕੀ ਲੱਗਦਾ ਦਹਿਸ਼ਤ ਪ੍ਰਵਾਸੀਆਂ ਨੇ ਹੀ ਪੰਜਾਬੀਆਂ ਨੂੰ ਦੇ ਰੱਖੀ ਹੈਗੀ ਜਿਨ੍ਹਾਂ ਨੇ ਰੁਜ਼ਗਾਰ ਦਿੱਤਾ ਉਹਨਾਂ ਨੂੰ?
ਹਾਂਜੀ, ਦਹਿਸ਼ਤ ਪੰਜਾਬੀਆਂ ਨੂੰ ਹੀ ਦੇ ਰੱਖੀ ਹੈ ਜੀ ਇਹਨਾਂ ਨੇ। ਮੰਨ ਲਓ ਇੱਥੇ ਹੁਣ ਅੱਜ ਆਹ ਦੇਖ ਲਓ, ਲਹਿਰਾ ਮੁਹੱਬਤ ਥਰਮਲ ਮਾਰਕੀਟ ਦੇ ਵਿੱਚ ਪੂਰੇ ਪ੍ਰਵਾਸੀਆਂ ਦਾ ਹੀ ਰੇਹੜੀ ਸੀਗੀ, ਪੂਰੇ ਪ੍ਰਵਾਸੀਆਂ ਦਾ ਹੀ ਕਬਜ਼ਾ ਸੀਗਾ ਇੱਥੇ। ਅੱਜ ਹੁਣ ਕੱਲ੍ਹ ਦਾ ਰੌਲਾ ਪੈਣ ਤੋਂ ਬਾਅਦ ਹੁਣ ਸਾਰੇ ਹੀ ਆਪਣੇ ਪੰਜਾਬੀ ਭਾਈਚਾਰਿਆਂ ਨੇ ਰੇਹੜੀ ਦੁਕਾਨਦਾਰੀ ਜਿਹੜੀ ਲਾਈ ਆ।
ਇੱਥੇ ਜਾਮ ਵੀ ਕੀਤਾ ਸੀਗਾ ਫਿਰ ਰੋਸ ਜ਼ਾਹਰ ਕਰਦੇ ਪਿੰਡ ਲਹਿਰਾ ਮੁਹੱਬਤ ਵਾਲਿਆਂ ਨੇ ਰੋਡ।
ਨਹੀਂ, ਜਾਮ ਤਾਂ ਹਜੇ ਨਹੀਂ ਹੋਇਆ ਜੀ, ਹਜੇ ਕਿਰਾਂ ਫਿਲਹਾਲ ਚੌਂਕੀ 'ਚ ਜਿਹੜੀ ਕਾਰਵਾਈ ਚੱਲੀ ਆ ਰਹੀ ਆ, ਉਹ ਚੌਂਕੀ ਨੂੰ ਅਲਟੀਮੇਟਰ ਦਿੱਤਾ ਸੀਗਾ, ਜੇ ਆਖਿਰ ਬਾਅਦ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਉਸ ਤੋਂ ਬਾਅਦ ਰੋਡ ਜਾਮ ਕੀਤਾ ਜਾਊਗਾ।
ਇਹ ਕਹਿੰਦੇ ਕਿ ਵੀ ਪੰਜਾਬੀ ਕੰਮ ਨਹੀਂ ਕਰਦੇ, ਕਹਿੰਦੇ ਪ੍ਰਵਾਸੀਆਂ ਤੋਂ ਕੰਮ ਕਰਵਾਉਂਦੇ ਹੈਗੇ ਤੇ ਪੰਜਾਬੀ ਤੇ ਕਹਿੰਦੇ ਕਿ ਵੀ ਪੰਜਾਬੀ ਤਾਂ ਰੇਹੜੀ ਲਾਉਣ ਤੋਂ ਵੀ ਸ਼ਰਮਾਉਂਦਾ ਗਾ। ਪਰ ਮੈਂ ਤਾਂ ਤੁਹਾਨੂੰ ਵੇਖ ਕੇ ਖੁਸ਼ ਹੋਇਆ ਕਿ ਵੀ ਸਾਰੇ ਕੰਮ ਤਾਂ ਅਸੀਂ ਕਰਦੇ ਹਾਂ, ਪਰ ਫਿਰ ਕਿਉਂ ਜ਼ਰੂਰਤ ਪੈਂਦੀ ਇਹਨਾਂ ਦੀ?
ਇਹ ਜਿਹੜੀ ਵਾਰਡਿੰਗ ਆ ਬਸ ਇੱਕ ਪੰਜਾਬੀ ਨੂੰ ਬਦਨਾਮ ਕਰਨ ਤੇ ਹੋਈ ਵੀ ਆ ਜੀ, ਠੀਕ ਹੈ ਨਾ ਜੀ। ਪੰਜਾਬੀ ਨੂੰ ਜਿੱਥੇ ਮਰਜ਼ੀ ਲਾ ਲਓ, ਕੰਮ ਕਿਹੜਾ ਨਹੀਂ ਕਰਦਾ ਪੰਜਾਬੀ? ਕੋਈ ਫੈਕਟਰੀ 'ਚ ਕੰਮ ਨਹੀਂ ਕਰਦਾ ਜਾਂ ਕੋਈ ਕਾਰਖਾਨੇ 'ਚ ਕੰਮ ਨਹੀਂ ਕਰਦਾ ਜਾਂ ਕੋਈ ਮਜ਼ਦੂਰੀ ਨਹੀਂ ਕਰਦਾ। ਬਸ ਇੱਕ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬੀ ਨੂੰ ਨਾਕਾਮ ਕੀਤਾ ਜਾ ਰਿਹਾ, ਉਹਨੂੰ ਬੇਕਾਰ ਕਹਿ ਕੇ ਉਹਦਾ ਹੌਸਲਾ ਤੋੜਿਆ ਜਾ ਰਿਹਾ ਹੈਗਾ। ਇਸੇ ਕਰਕੇ ਲਈ ਵੀ ਉਹ ਬੰਦੇ ਆਪਦੇ ਉਸ ਤੋਂ ਹੋ ਜਾਂਦੇ ਨੇ। ਇਹ ਜਦੋਂ ਕਿ ਮੰਨ ਲਓ ਹੁਣ ਕੰਮ ਕਰਨ ਨੂੰ ਮਜ਼ਦੂਰੀ ਕੌਣ ਨਹੀਂ ਕਰਦਾ, ਸਾਰੇ ਹੀ ਕਰਦਾ, ਲੇਕਿਨ ਜਦੋਂ ਇੱਕ ਥਾਂ ਇਹ ਹਾਵੀ ਹੋ ਜਾਂਦੇ ਨੇ, ਉਸ ਤੋਂ ਫਿਰ ਕੋਈ ਭਾਈਚਾਰਾ ਮਾੜਾ ਜਿਹਾ ਪਿੱਛੇ ਵੀ ਹਟ ਜਾਂਦਾ ਇਹਦੇ ਵਿੱਚ।
ਅੱਛਾ, ਜਿਹੜਾ ਹੋਣਾ ਕੀ ਚਾਹੀਦਾ ਹੈਗਾ ਫਿਰ ਤੁਹਾਡੇ ਮੁਤਾਬਕ ਜਿਵੇਂ ਤੁਸੀਂ ਦੇਖ?
ਹੋਣਾ ਤਾਂ ਇਹ ਚਾਹੀਦਾ ਜੀ, ਅਸੀਂ ਪੰਜਾਬ ਦੇ ਵਾਸੀ ਹਾਂ, ਸਾਡੇ ਪੰਜਾਬ ਦਾ ਅਸੀਂ ਆਪਦਾ ਹਿਸਾਬ, ਆਪਦੀ ਦੁਕਾਨਦਾਰੀ, ਆਪਦੀਆਂ ਜ਼ਿੰਮੇਵਾਰੀਆਂ ਆਪਦੇ ਪਿੰਡ ਦੇ ਹਿਸਾਬ ਨਾਲ ਚੱਲੀਏ। ਜਿਹੜਾ ਕਿ ਹੁਣ ਤੁਸੀਂ ਹੁਸ਼ਿਆਰਪੁਰ ਦੇ ਵਿੱਚ ਦੇਖ ਲਓ ਵੀ ਉਹਦੇ ਵਿੱਚ ਕੀ ਹੈ, ਚਲੋ ਅਸੀਂ ਤਾਂ ਇੱਥੇ ਮੰਨ ਲੈਂਦੇ ਹਾਂ ਸਾਡੇ ਬੰਦੇ ਦੀ ਗਲਤੀ ਹੋਊਗੀ। ਜਿਹੜਾ ਹੁਸ਼ਿਆਰਪੁਰ ਦੇ ਵਿੱਚ ਕਾਂਡ ਹੋਇਆ ਗਾ, ਉਹ ਬੱਚੇ ਨੇ ਕੀ ਕਿਸੇ ਦਾ ਵਿਗਾੜਿਆ ਸੀਗਾ, ਕੀ ਵਿਗਾੜਿਆ ਸੀ? ਉਹਦੀ ਇੰਨੀ ਬੁਰੀ ਹਾਲਤ ਦੇ ਨਾਲ ਉਹਦੀ ਮੌਤ ਹੋਈ ਆ। ਤੇ ਉਹ ਹੁਣ ਦੱਸੋ ਵੀ ਇਹ ਕਿਸੇ ਦੇ ਬੱਸ ਦੇ ਬੰਦੇ ਨਹੀਂ ਹੁੰਦੇ, ਮੰਨ ਲਾ ਕਿਸੇ ਦੇ ਸਕੇ ਨਹੀਂ ਹੁੰਦੇ ਕਿਸੇ ਨਾਲ ਵੀ। ਮੰਨ ਲਾ ਆਪਾਂ ਇਹਨਾਂ ਨੂੰ ਜਿੰਨਾ ਮਰਜ਼ੀ, ਪੰਜਾਬ ਦੇ ਵਿੱਚ ਇੱਕ ਹਮਦਰਦੀ ਆ। ਪੰਜਾਬ ਬਾਹਰਲੇ ਸੂਬਿਆਂ ਤੋਂ ਆਏ ਨੂੰ ਹਰੇਕ ਨੂੰ ਇੱਕ ਹਮਦਰਦੀ ਦਿੰਦਾ, ਉਹਨੂੰ ਜਗ੍ਹਾ ਦਿੰਦਾ, ਖਾਣ ਪੀਣ ਨੂੰ ਵੀ ਦਿੰਦਾ, ਤੇ ਉਹੀ ਪ੍ਰਵਾਸੀ ਸਾਡੇ ਤੇ ਉਲਟਾ ਹਾਵੀ ਹੁੰਦਾ ਹੋ ਜਾਂਦਾ ਜੀ।
ਬਿਲਕੁਲ ਹਾਵੀ ਹੋ ਜਾਂਦਾ ਗਾ। ਤੇ ਹੋਣਾ ਕੀ ਚਾਹੀਦਾ ਫਿਰ ਤੁਹਾਡੇ ਮੁਤਾਬਕ ਵੀ ਇਹਨਾਂ ਤੇ ਜਿਹੜਾ ਐਕਸ਼ਨ ਚੱਲ ਰਿਹਾ
ਹੋਣਾ ਚਾਹੀਦਾ ਜਿਹੜੇ ਮੰਨ ਲਓ ਹੁਣ ਜਿਹੜੇ ਬੰਦਿਆਂ ਨੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਦੇ 307 ਦਾ ਪਰਚਾ ਹੋ ਕੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਜਿਹੜੇ ਬੰਦਿਆਂ ਨੇ ਸਾਡੇ ਬੰਦੇ ਤੇ ਛੱਟਾਂ ਮਾਰੀਆਂ ਨੇ।
ਤੇ ਜਿਹੜਾ ਹੋਰ ਜਿਸ ਤਰੀਕੇ ਨਾਲ ਮੂਵਮੈਂਟ ਚਲਾਈ ਜਾ ਰਹੀ ਹੈ ਕਿ ਪ੍ਰਵਾਸੀਆਂ ਨੂੰ ਪੰਜਾਬ ਤੋਂ ਬਾਹਰ ਕੱਢਿਆ ਜਾਵੇ?
ਹਾਂਜੀ, ਇਹ ਹੋਣਾ ਚਾਹੀਦਾ ਜੀ, ਕਿਉਂਕਿ ਜੇ ਮੰਨ ਲਓ ਹੁਣ ਪੰਜਾਬੀ ਨੂੰ ਕਹਿ ਦਿੰਦੇ ਕੰਮ ਨਹੀਂ ਕਰਦਾ ਨਿਕੰਮਾ ਗਾ, ਲੇਕਿਨ ਜਦੋਂ ਉਹਨੂੰ ਕੰਮ ਕਰਨ ਨੂੰ ਮਿਲ ਹੀ ਨਹੀਂ ਰਿਹਾ, ਉਹ ਕੰਮ ਕਰੇਗਾ ਤਾਂ ਕਰੇਗਾ ਕਿੱਥੇ? ਹੁਣ ਫੈਕਟਰੀਆਂ ਦੇ ਵਿੱਚ, ਕਾਰਖਾਨਿਆਂ ਦੇ ਵਿੱਚ ਤਾਂ ਸਾਰੇ ਪ੍ਰਵਾਸੀ ਆ। ਹੁਣ ਆਪਣੇ ਸਬਜ਼ੀ ਮੰਡੀ ਵਗ ਜਾਓ, ਕਿਤੇ ਬਾਜ਼ਾਰ 'ਚ ਵਗ ਜਾਓ, ਜਿੱਥੇ ਵੀ ਮਰਜ਼ੀ ਵਗ ਜਾਓ, ਪੰਜਾਬੀ ਨੂੰ ਕੰਮ ਮਿਲੇਗਾ ਤਾਂ ਤਾਂ ਹੀ ਉਹ ਕਰੇਗਾ ਨਾ ਜੀ। ਅੱਜ ਦੇਖੋ ਅਸੀਂ ਅੱਜ ਆ ਬੈਠੇ ਹਾਂ, ਅੱਜ ਜੇ ਸਾਨੂੰ ਜਗ੍ਹਾ ਮਿਲੀ ਆ, ਰੁਜ਼ਗਾਰ ਮਿਲਿਆ ਤਾਂ ਅਸੀਂ ਕੀਤਾ ਨਾ ਜੀ। ਪਹਿਲਾਂ ਇਹ ਤੋਂ ਪਹਿਲਾਂ ਉਹ ਇੱਥੇ ਹਾਵੀ ਸੀਗੇ, ਇੱਥੇ ਬੈਠਣ ਨਹੀਂ ਸੀ ਦਿੰਦੇ, ਕਿਸੇ ਨੂੰ ਖਾਣ ਨਹੀਂ ਸੀ ਦਿੰਦੇ, ਤਾਂ ਕਰਕੇ ਇੱਥੇ ਕੋਈ ਪੰਜਾਬੀ ਉਹ ਨਹੀਂ ਸੀ ਕਰਦਾ। ਹੁਣ ਸਾਨੂੰ ਮੌਕਾ ਮਿਲਿਆ, ਅਸੀਂ ਮੌਕਾ ਸਾਂਭਿਆ ਤੇ ਅਸੀਂ ਆਪਦਾ ਰੁਜ਼ਗਾਰ ਚਲਾਇਆ।
ਆਪਣਾ ਤੁਹਾਡਾ ਨਾਮ ਦੱਸੋਗੇ, ਪੁਆਇੰਟ ਦੱਸੋਗੇ, ਪੁਆਇੰਟ ਦੱਸਣ ਤੋਂ ਬਾਅਦ ਫਿਰ ਤੁਸੀਂ ਇੱਥੇ ਜਿਹੜਾ ਮੁੱਦਾ ਜਿਹਦੇ ਕਰਕੇ ਇਕੱਠੇ ਹੋਏ ਹੋ ਔਰ ਅੱਗੇ ਦੀ ਕੀ ਸਟ੍ਰੈਟਜੀ ਹੈ।
ਗੁਰਪ੍ਰੀਤ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਮੈਂ ਸਵਾਲ ਘੱਟ ਕਰੂੰਗਾ, ਤੁਸੀਂ ਆਪਣੇ ਹਿਸਾਬ ਨਾਲ। ਜੀ, ਕੀ ਨਾਮ?
ਗੁਰਪ੍ਰੀਤ ਸਿੰਘ ਹੈ ਜੀ, ਲਹਿਰਾ ਮੁਹੱਬਤੀ, ਆਹੀ ਪਿੰਡ ਆ ਸਾਡਾ।
ਕਿਹੜਾ ਪਿੰਡ ਹੈ ਜੀ? ਕੀ ਗੱਲ ਕੀ ਹੋਈ ਹੈ, ਤੁਸੀਂ ਅੱਜ ਇਕੱਠੇ ਹੋਏ ਹੋ ਇੱਥੇ?
ਇਹ ਬਈ ਪਹਿਲਾਂ ਤਾਂ ਅਸੀਂ ਇਕੱਠੇ ਇਸ ਮਕਸਦ ਨਾਲ ਹੋਏ ਸੀ ਵੀ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਭਈਆਂ ਨੇ ਛੋਟੇ ਬੱਚੇ ਦੀ ਮੰਨ ਲਓ ਹੱਤਿਆ ਕਰੀ ਹੈ, ਉਹਦੇ ਸੰਬੰਧ 'ਚ ਹੀ ਇਕੱਠੇ ਹੁੰਦੇ ਸੀ। ਪਰ ਉਦੋਂ ਬਾਅਦ ਹੀ ਸਾਡੇ ਪਿੰਡ ਘਟਨਾ ਘਟ ਗਈ ਬਈ। ਇਹ ਬੁੱਧਵਾਰ ਨੂੰ ਸਾਡੇ ਪਿੰਡ ਦਾ ਮੁੰਡਾ ਜੀ ਸਤਨਾਮ ਸਿੰਘ, ਉਹ ਆਪਦਾ ਕੰਮਕਾਰ ਕਰਕੇ ਆ ਰਿਹਾ ਸੀ, ਭੱਠੇ ਤੇ ਲੱਗਿਆ ਹੋਇਆ, ਟਰੈਕਟਰ ਚਲਾਉਂਦਾ ਭੱਠੇ ਵਾਲਿਆਂ ਦਾ। ਉਹਨੇ ਇੱਥੋਂ ਰੇਹੜੀ ਦੇ ਉੱਤੋਂ ਅਮਰੂਦ ਲਏ ਆ, ਜਿਹੜੀ ਉਦੋਂ ਇਹਦਾ ਬਿਹਾਰੀ ਦਾ ਮੁੰਡਾ ਬੈਠਾ ਸੀ, ਉਹਨੇ ਰੇਟ ਪੁੱਛਿਆ ਸਾਡੇ ਪਿੰਡ ਵਾਲੇ ਮੁੰਡੇ ਨੇ, ਉਹ ਕਹਿੰਦਾ ਵੀ 40 ਰੁਪਏ ਕਿੱਲੋ ਹੈ ਜੀ। ਉਹਨੇ 40 ਦੇ ਹਿਸਾਬ ਨਾਲ ਬਈ ਪੈਸੇ ਦੇ ਦਿੱਤੇ ਉਹਨੂੰ। ਜਦੋਂ ਉਹਨੂੰ ਦੂਜੇ ਪਾਸੇ ਉਹਦਾ ਬੱਚੇ ਦਾ ਪਿਓ ਆ ਗਿਆ ਜਿਹੜਾ ਭਈਆ ਸੀਗਾ, ਉਹ ਕਹਿੰਦਾ ਵੀ 60 ਰੁਪਏ ਹੈ। ਸਾਡੇ ਪਿੰਡ ਵਾਲਾ ਮੁੰਡਾ ਕਹਿੰਦਾ ਵੀ ਮੈਂ ਤਾਂ ਵੀ 40 ਦੇ ਹਿਸਾਬ ਨਾਲ ਰੇਟ ਕਰਿਆ ਜੀ, 40 ਦੇ ਹਿਸਾਬ ਨਾਲ ਤੁਹਾਨੂੰ ਦੇ ਦਿੱਤੇ ਪੈਸੇ ਹਨਾ। ਫਿਰ ਉਹਨਾਂ ਨੇ ਉਹਨੂੰ ਗਾਲੀ ਗਲੋਚ ਕਰੀ ਜੀ, ਗਾਲੀ ਗਲੋਚ ਕਰੀ। ਜਦੋਂ ਉਹ ਤੁਰਨ ਲੱਗਿਆ, ਉਹਨੇ ਟਰੈਕਟਰ ਆਪਦਾ ਸਟਾਰਟ ਕਰ ਲਿਆ। ਇਹਨਾਂ ਨੇ ਪਹਿਲਾਂ ਕਰੇਟ ਮੂਹਰੇ ਸਿੱਟ ਤੇ, ਫਿਰ ਰੇਹੜੀ ਮੂਹਰੇ ਸਿੱਟਤੀ, ਜਿਹੜੀ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਹੀ ਹੈ ਵੀ ਰੇਹੜੀ ਦੇ ਉੱਤੇ ਟਰੈਕਟਰ ਚੜ੍ਹ ਗਿਆ। ਇਹਨਾਂ ਨੇ ਮੂਹਰੇ ਸਿੱਟੀ ਆ ਰੇਹੜੀ ਉਹ। ਫਿਰ ਇਹਨਾਂ ਨੇ ਤਿੰਨ ਚਾਰ ਬੰਦੇ ਤਾਂ ਕਲੀਅਰ ਦਿਸ ਹੀ ਰਹੇ, 8-9 ਬੰਦੇ ਸੀ ਬਾਈ ਬਿਹਾਰੀ। ਇਹਨਾਂ ਨੇ ਬੰਦੇ ਨੂੰ ਬੁਰੀ ਤਰ੍ਹਾਂ ਕੁੱਟਿਆ, ਉਹਦਾ ਸਿਰ ਕੁੱਟਿਆ ਗਿਆ ਪੂਰਾ, ਤੇ ਬੰਦਾ ਯਾਨੀ ਹਜੇ ਵੀ ਹਸਪਤਾਲ ਦੇ ਵਿੱਚ ਐਡਮਿਟ ਹੀ ਆ ਉਹ।
ਕਿੰਨੇ ਕਦੋਂ ਦੀ ਘਟਨਾ ਇਹ ਤੇ ਕਿੰਨ ਕਦੋਂ?
ਇਹ ਬੁੱਧਵਾਰ ਦੀ ਘਟਨਾ ਜੀ, ਰਾਤ ਨੂੰ ਕਰੀਬ 8:30 8:45 ਵਜੇ ਦੀ ਹੈ।
ਕਾਰਨ ਕੀ ਕੀ ਹੈ ਉਸ ਸਥਿਤੀ ਕੀ ਹੈ ਉਸ ਵਿਅਕਤੀ ਦੀ?
ਕਿਵੇਂ ਜੀ?
ਸਥਿਤੀ ਕੀ ਹੈ ਜੀ ਉਹ ਬੰਦੇ?
ਸਥਿਤੀ ਕੀ ਹੈ ਉਸ
ਹੁਣ ਉਹ ਅੱਗੇ ਨੂੰ ਸੁਧਾਰ ਆ ਜੀ, ਹੁਣ ਅਸੀਂ ਚੱਲੇ ਆ ਹਸਪਤਾਲ ਦੇ ਵਿੱਚ।
ਤੁਹਾਡੀ ਸਟ੍ਰੈਟਜੀ ਇੱਥੇ ਕੀ ਹੈ? ਇੱਥੇ ਜਿਹੜਾ NH 57 ਦੇ ਉੱਤੇ ਅਸੀਂ ਖੜੇ ਹਾਂ।
ਨੈਟ 7 ਤੇ ਤੁਸੀਂ ਖੜੇ ਆ।
ਹਾਂਜੀ।
ਤੁਸੀਂ ਇੱਥੇ ਕੀ ਕਰ ਰਹੇ ਸੀ? ਧਰਨਾ ਲਗਾਉਣਾ ਅੱਜ?
ਨਹੀਂ, ਹਜੇ ਧਰਨੇ ਦਾ ਕੋਈ ਪ੍ਰੋਗਰਾਮ ਨਹੀਂ ਜੀ। ਜੇ ਪ੍ਰਸ਼ਾਸਨ ਕਾਰਵਾਈ ਕਰੂਗਾ ਫਿਰ ਤਾਂ ਨਹੀਂ ਧਰਨਾ ਲਾਉਂਦੇ, ਜੇ ਨਾ ਕਰੀ ਫਿਰ ਅਸੀਂ ਲਾਵਾਂਗੇ ਬਾਈ।
ਕਿੰਨੇ ਬੰਦਿਆਂ ਦੇ ਖਿਲਾਫ ਤੁਹਾਡਾ ਰੋਸ ਹੈ?
ਰੋਸ ਤਾਂ ਬਈ ਤਾਂ ਪੁਲਿਸ ਨੇ ਕਲੀਅਰ ਕਰਨੇ ਆ ਜੀ। ਵੈਸੇ ਵੀਡੀਓ 4-5 ਬੰਦੇ ਕਲੀਅਰ ਦਿਸ ਰਹੇ ਆ, ਉਹ 8-9 ਬੰਦੇ ਆ, ਸਾਨੂੰ ਨਾਂ ਤਾਂ ਕਿਸੇ ਦਾ ਪਤਾ ਨਹੀਂ। ਨਹੀਂ, ਹਜੇ ਕਿਸੇ ਦੀ ਨਹੀਂ ਹੋਈ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਅਸੀਂ ਐਂ ਕਰਦੇ ਹਾਂ ਜੀ, ਸਾਰੇ ਬੰਦਿਆਂ ਤੇ 307 ਦਾ ਪਰਚਾ ਦਰਜ ਹੋਵੇ, ਸਾਰੇ ਬੰਦੇ ਅਰੈਸਟ ਹੋਣ, ਗਾਹਾਂ ਨੂੰ ਮੰਨ ਲਓ ਸਬਕ ਮਿਲ ਸਕੇ।
ਜੇ ਨਹੀਂ ਹੁੰਦੇ ਤਾਂ
ਫਿਰ ਅਸੀਂ ਅਗਲੀ ਕਾਰਵਾਈ ਕਰਾਂਗੇ ਜੀ। ਸਾਡੀ ਕਮੇਟੀ ਬਣੀ ਹੈ ਕੱਲ 17 ਮੈਂਬਰੀ, ਉਹਦੇ 'ਚ ਪਰਿਵਾਰਕ ਮੈਂਬਰ ਵੀ ਹੈ। ਫਿਰ ਜਿਵੇਂ ਸਾਰਿਆਂ ਦਾ ਵਿਚਾਰ ਹੋਊਗਾ ਉਵੇਂ ਅਸੀਂ ਸਟੈਪ ਬਾਈ।
ਪਿੰਡ ਦੀ ਪੰਚਾਇਤ ਤੁਹਾਡੇ ਨਾਲ ਆ?
ਪੰਚਾਇਤ ਜਥੇਬੰਦੀਆਂ
ਹਾਂ, ਸਾਰਾ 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 ਪਿੰਡ ਸਾਡੇ ਨਾਲ ਹੈ ਜੀ, ਸਾਰੀਆਂ ਕਿਸਾਨ ਜਥੇਬੰਦੀਆਂ ਸਾਡੇ ਨਾਲ ਹੈ। ਅੱਜ ਆਪਣਾ ਬਾਈ ਲੱਖੇ ਸਿਧਾਣੇ ਦਾ ਵੀ ਫੋਨ ਆਇਆ, ਉਹ ਵੀ ਸਾਡੇ ਨਾਲ ਹੈ। ਫਿਰ ਅਸੀਂ ਵੱਡਾ ਸੰਘਰਸ਼ ਕਰਾਂਗੇ।
ਅੱਛਾ ਭਾਜੀ, ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇਗੇ, ਜਿਹੜੇ ਕਿ ਪ੍ਰਵਾਸੀ ਨੇਗੇ ਉਹਨਾਂ ਨੂੰ ਜਿਹੜੀ ਪ੍ਰਾਪਰਟੀ ਨਹੀਂ ਦਿੱਤੀ ਜਾਣੀ ਜੀ ਪਿੰਡ ਦੇ ਵਿੱਚ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਵੀ ਇਸ ਚੀਜ਼ ਨੂੰ?
ਨਹੀਂ, ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ।
ਨਹੀਂ, ਅਸੀਂ ਉਹਦੇ ਨਾਲ ਸਹਿਮਤ ਹਾਂ ਬਾਈ ਜੀ। ਗੱਲ ਕਰ ਵੀ ਸਾਡੇ ਪਿੰਡ 'ਚ ਤਾਂ ਪਹਿਲਾਂ ਹੀ ਬਾਹਲੇ ਬੈਠੇ ਬਈ, ਸਾਡੇ ਪਿੰਡ ਦਾ 2000 2500 ਇਹਨਾਂ ਦੀ ਵੋਟ ਹੀ ਬਣਾਈ ਵੀ ਹੋਊਗੀ, ਘਰ ਲਈ ਬੈਠੇ ਆ ਸਾਰੇ। ਉਹਦੇ ਤੇ ਵੀ ਅਸੀਂ ਕਰ ਰਹੇ ਹਾਂ ਜੀ ਡਿਸਕਸ ਵੀ ਜਿਵੇਂ ਹੁਣ ਵੋਟਾਂ ਦੀ ਛਟਾਈ ਹੋਣੀ ਆ, ਉਹਦੇ 'ਚ ਅਸੀਂ ਕਰਾਂਗੇ ਇਹ ਪੱਖ ਤੇ ਵੀ।
ਨਹੀਂ, ਫਿਰ ਵੋਟਾਂ ਬਣਾਉਣ ਵਾਲਾ ਦੋਸਤ ਆ ਜੀ, ਫਿਰ ਆਪਣੇ ਪੰਜਾਬੀਆਂ ਦੇ ਸਿਰ ਹੀ ਆਉਂਦਾ।
ਹਾਂ ਬਈ, ਉਹ ਤਾਂ ਲੋਕਲ ਬੰਦਿਆਂ ਨੇ ਹੀ ਬਣਵਾਈਆਂ ਜੀ, ਉਹ ਤਾਂ ਹੁਣ ਬਾਹਰੋਂ ਆ ਕੇ ਤਾਂ ਨਹੀਂ।
ਨੇ ਉਦੋਂ ਇਹਨਾਂ ਨੇ ਕਾਰਵਾਈਆਂ ਨਹੀਂ ਸੀ
ਉਹ ਤਾਂ
ਉਹ
ਕੀਤੀਆਂ,
ਇੱਕ ਘਰ 'ਚ ਹੋ ਸਕਦਾ 50-50 ਵੋਟਾਂ ਬਣੀਆਂ ਪਈਆਂ ਹੁਣ, ਉਹ ਪੜਤਾਲ ਕਰਾਵਾਂਗੇ ਜੀ ਅਸੀਂ।
ਉਦੋਂ ਕਾਰਵਾਈਆਂ ਨਹੀਂ।
ਫਿਰ ਜਿਹੜੇ ਆਪਣੇ ਇਹ ਜਿਹੜੇ ਵੋਟਾਂ ਦੀ ਖਾਤਰ ਇਸ ਤਰ੍ਹਾਂ ਲੋਕ ਵੋਟਾਂ ਬਣਾ ਦਿੰਦੇ ਆ ਜਾਂ ਹੋਰ, ਫਿਰ ਦੋਸ਼ੀ ਤਾਂ ਉਹ ਵੀ ਇਸ ਕੰਮ ਦੇ।
ਬਿਲਕੁਲ ਹੈਗੇ ਆ ਬਈ, ਸਾਰੇ ਬੰਦੇ ਜ਼ਿੰਮੇਵਾਰ ਆ ਜਿਹੜੇ ਗਲਤ ਬੰਦਿਆਂ ਦੀ ਸਪੋਰਟ ਕਰਦੇ ਆ।
ਹੁਣ ਮੰਨ ਲਓ ਜਿਹੜੀ ਥਾਂ ਤੇ ਤੁਸੀਂ ਖੜੇ ਹੋ, ਇੱਥੇ ਵੀ ਪ੍ਰਵਾਸੀ ਰੇਹੜੀਆਂ ਲਾ ਕੇ।
ਹਾਂਜੀ ਹਾਂ, ਇੱਥੇ ਹੀ।
ਇਹ ਕੱਲ ਬੰਦ ਕਰਾਈਆਂ ਜੀ ਅਸੀਂ, ਸਾਰੇ ਪਿੰਡ ਨੇ ਇਕੱਠੇ ਹੋ ਕੇ ਕੱਲ ਰੇਹੜੀਆਂ ਬੰਦ ਕਰਾਈਆਂ।
ਇੱਥੇ ਹੀ ਰੌਲਾ ਪਿਆ।
ਇੱਥੇ ਅੱਜ ਸਾਡੇ ਪੰਜਾਬੀ ਬੰਦਿਆਂ ਦੀਆਂ ਰੇਹੜੀਆਂ ਲੱਗੀਆਂ।
ਬਾਕੀ ਜਿਹੜੀਆਂ ਇਹ ਰੇਹੜੀਆਂ ਤੁਸੀਂ ਇਸ ਰੋਡ ਦੇ ਉੱਤੇ ਲੱਗ ਰਹੀਆਂ, ਇਹ ਜਗ੍ਹਾ ਕਿਹਦੀ ਹੈ?
ਇਹ ਤਾਂ ਜਗ੍ਹਾ ਨੈਸ਼ਨਲ ਹਾਈਵੇ ਦੀ ਹੈ ਜੀ, ਸਰਕਾਰੀ ਜਗ੍ਹਾ ਹੀ ਹੈ। ਇੱਧਰ ਪਲਾਂਟ ਦੀ ਜਗ੍ਹਾ ਆ ਗਈ, ਥਰਮਲ ਪਲਾਂਟ ਦੀ।
ਵੀ ਕਿਤੇ ਨਾ ਕਿਤੇ ਜਿਹੜਾ ਇਹ ਆਹ ਜਗ੍ਹਾ ਰੋਕੀ ਜਾ ਰਹੀ ਹੈ ਤੇ ਫਿਰ ਇਹ ਵੀ ਰੋਡ ਦੀ ਹੈ ਤੇ ਇਹ ਵੀ ਅਗਲੀ ਵੀ ਹੈ।
ਇਹ ਨਜਾਇਜ਼ ਹੈ ਬਾਈ ਜੀ, ਇਹ ਨਜਾਇਜ਼ ਕਬਜ਼ਾ ਹੀ ਹੈ ਜੀ।
ਅੱਛਾ, ਜਿਹੜੇ ਨੌਜਵਾਨ ਦੀ ਕੁੱਟਮਾਰ ਹੋਈ ਹੈਗੀ, ਉਸ ਤੋਂ ਬਾਅਦ ਪੁਲਿਸ ਦਾ ਐਕਸ਼ਨ ਕਿਸ ਤਰ੍ਹਾਂ ਹੈ? ਕਿ ਕਿੰਨੇ ਕੁ ਜਣਿਆਂ ਦੇ ਪਰਚਾ ਦਰਜ ਹੋਇਆ ਹੈਗਾ?
ਪੁਲਿਸ ਨੇ ਬਾਈ ਜੀ ਕੱਲ ਥੋੜੀ ਜੀ ਰਫਤਾਰ ਫੜੀ ਹੈ, ਜਦੋਂ ਅਸੀਂ ਇਕੱਠ ਕਰਿਆ, ਸਾਰੇ ਬੰਦੇ ਗਏ ਆ। ਕੱਲ ਆਏ ਆ ਰੇਡ ਕਰਨ, ਇੱਥੋਂ ਇੱਕ ਅੱਧੇ ਬੰਦੇ ਨੂੰ ਲੈ ਕੇ ਵੀ ਗਏ ਆ ਸ਼ਾਇਦ ਪੁੱਛ ਗਿੱਛ ਵਾਸਤੇ, ਪਰ ਜਿਹੜੇ ਮੇਨ ਬੰਦੇ ਆ ਉਹ ਹਜੇ ਫਰਾਰ ਹੀ ਹੈ, ਕੋਈ ਨਹੀਂ ਫੜਿਆ।
ਠੀਕ ਹੈ ਭਾਈ।
ਠੀਕ ਹੈ ਜੀ, ਧੰਨਵਾਦ।
ਮੇਰਾ ਪਿੰਡ ਲਹਿਰਾ ਸੰਧਾ, ਕਰਮੀ ਸਿੱਧੂ, ਇੰਪਲਾਈ ਸੰਘਰਸ਼ ਯੂਨੀਅਨ ਦਾ ਬਿਜਲੀ ਬੋਰਡ ਦੀ ਸੂਬਾ ਪ੍ਰਧਾਨ। ਬੇਨਤੀ ਇਹ ਹੈ ਬਾਈ ਵੀ ਸਾਡੇ ਹਰ ਇੱਕ ਜਿਹੜਾ ਇੱਥੇ ਕੋਈ ਭਾਵੇਂ ਉਹ ਪ੍ਰਵਾਸੀ ਆ ਭਾਵੇਂ ਕੋਈ ਵੀ ਆ, ਸਾਡੇ ਕੰਨੀ ਉਹ ਰਹਿਣ ਜੀ ਸਦਕੇ ਰਹਿਣ, ਪਰ ਜਿਹੜਾ ਉਹ ਆ ਆਤੰਕ ਮਚਾਇਆ ਉਹਨਾਂ ਨੇ, ਇਹ ਬਹੁਤ ਗਲਤ ਗੱਲ ਆ। ਗਲਤ ਗੱਲ ਇਹ ਆਏ ਆ ਵੀ ਜਿਹੜੀ ਇੱਥੋਂ ਵਾਲੀ ਲੜਾਈ ਸਾਰੇ ਪੰਜਾਬ 'ਚ ਹੁਣ ਸੋਸ਼ਲ ਮੀਡੀਆ ਤੇ ਅਸੀਂ ਦੇਖੀ ਆ ਵੀ 20 ਰੁਪਈਆ ਪਿੱਛੇ ਸਿਰਫ ਜਿਹੜਾ ਉਸ ਸਾਥੀ ਦਾ ਸਾਡੇ ਦਾ ਸਿਰ ਪਾੜਤਾ, ਪਾੜਿਆ ਕਾਹਦੇ ਨਾਲ? ਬੱਟੇ ਨਾਲ।
ਵੱਟਾਂ ਮਾਰ ਮਾਰ ਕੇ ਉਹਦੇ ਸਿਰ ਪਾੜਤਾ। ਤੇ ਉੱਤੋਂ ਪੁਲਿਸ ਨੇ ਬੁੱਧਵਾਰ ਤੋਂ ਲੈ ਕੇ ਅੱਜ ਤੁਸੀਂ ਐਂ ਦੇਖ ਲਓ ਵੀ ਸੋਮਵਾਰ ਆ ਗਿਆ, 5 ਦਿਨ ਹੋ ਗਏ, ਹਜੇ ਕੋਈ ਕਾਰਵਾਈ ਨਹੀਂ। ਕੱਲ ਜਦੋਂ ਅਸੀਂ ਇੱਥੇ ਇਕੱਠ ਕਰਿਆ, ਇਕੱਠ ਕਰਕੇ ਅਸੀਂ ਪੁੱਛੋ ਗਏ ਆ ਐਸਐਚਓ ਕੋਲੇ, ਉਹਨਾਂ ਨੇ ਨਾਲ ਦੀ ਨਾਲ ਫੋਰਸ ਭੇਜੀ ਆਪਦੇ ਇੱਥੋਂ ਬੰਦੇ ਜਿਹੜੇ ਇਹਨਾਂ ਦੇ ਸੀਗੇ, ਜਿਹਨਾਂ ਨੇ ਕਾਰਵਾਈ ਕਰੀ ਸੀ ਜਾਂ ਜਿਹੜੇ ਉਹਦੇ ਵਿੱਚ ਆਉਂਦੇ ਸੀਗੇ, ਉਹਨਾਂ ਤੇ ਵੀ ਉਹਨਾਂ ਨੂੰ ਲੈ ਕੇ ਗਏ ਆ ਉਹ। ਪਰ ਜੇ ਹੁਣ ਇਹ ਕਹਿੰਦੇ ਆ, ਪੁਲਿਸ ਪ੍ਰਸ਼ਾਸਨ ਇਹ ਕਹਿੰਦਾ ਵੀ ਇਸ ਨੂੰ ਅਸੀਂ 751 ਦਾ ਰੂਪ ਦੇਵਾਂਗੇ ਜਾਂ ਕੋਈ ਇਹਨਾਂ ਤੇ ਕਾਰਵਾਈ ਨਹੀਂ ਕਰਦੇ, ਤੇ ਫੇਰ ਤਾਂ ਮੈਨੂੰ ਇਹ ਲੱਗਦਾ ਵੀ ਸਾਡੇ ਜਿਹੜੇ ਪੰਜਾਬ ਦੇ ਹਾਲਾਤ ਆ ਪਹਿਲਾਂ ਹੀ ਬੱਤਰ ਨੇ ਤੇ ਹੋਰ ਵੀ ਬੱਤਰ ਹੋਣਗੇ, ਕਿਉਂਕਿ ਜਿਹੜਾ ਗੁੱਸਾ ਹੈਗਾ ਸਾਡੇ ਪੰਜਾਬੀਆਂ ਦੇ ਵਿੱਚ, ਸਾਡੇ ਪਿੰਡਾਂ ਵਾਲਿਆਂ ਦੇ ਵਿੱਚ ਬਹੁਤ ਜ਼ਿਆਦਾ ਹੋਇਆ ਪਿਆ। ਜੇ ਕੋਈ ਸਾਡੇ ਇੱਥੇ ਪੰਜਾਬ ਦੇ ਵਿੱਚ ਰਹਿੰਦਾ ਪ੍ਰਵਾਸੀ, ਸਾਨੂੰ ਉਹਤੇ ਕੋਈ ਇਤਰਾਜ਼ ਨਹੀਂ, ਆਪਦਾ ਰਹੇ, ਪਰ ਜੇ ਉਹ ਸਾਡੇ ਸਿਰ ਪਾੜਨਗੇ, ਸਾਡੀਆਂ ਧੀਆਂ ਭੈਣਾਂ ਨੂੰ ਕੁੱਟਣਗੇ, ਆਸ਼ਕੀਆਂ ਕਰਨਗੇ, ਸਾਡੇ ਬੱਚਿਆਂ ਦੇ ਜਿਹੜਾ ਤੁਸੀਂ ਹੁਸ਼ਿਆਰਪੁਰ ਦੇਖਿਆ ਉਹ ਇਹੋ ਜਿਹੇ ਕੇਸ ਕਰਨਗੇ, ਤਾਂ ਅਸੀਂ ਇੱਥੇ ਨਾ ਤਾਂ ਇਹਨਾਂ ਨੂੰ ਰਹਿਣ ਦੇਣਾ ਬਾਈ ਤੇ ਨਾ ਅਸੀਂ ਰਹਿਣ ਦੇਈਏ। ਇਹ ਸਾਡੇ ਪਿੰਡਾਂ ਵਾਲਿਆਂ ਦੇ ਫੈਸਲੇ ਰੱਖ ਲਓ, ਕਮੇਟੀਆਂ ਦੇ ਫੈਸਲੇ ਰੱਖ ਲਓ। ਦਿਨੋਂ ਦਿਨ ਇਹ ਹਜੇ ਮੁਹਿੰਮ ਇਹ ਜਿਹੜੀ ਆ ਇਹ ਚੱਲੀ ਆ, ਇਹਨੇ ਬਹੁਤ ਭਖਣਾ। ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਦਾ, ਪ੍ਰਸ਼ਾਸਨ ਨੂੰ ਵੀ ਕਰਦਾ ਵੀ ਜਿਹੜੇ ਬੰਦੇ ਤੇ ਕਾਰਵਾਈ, ਜਿੰਨੀ ਕਾਰਵਾਈ ਬਣਦੀ ਆ ਕਾਨੂੰਨ ਦੇ ਹਿਸਾਬ ਨਾਲ ਕਾਰਵਾਈ ਕਰਨ, ਜੇ ਮਾਹੌਲ ਨੂੰ ਠੀਕ ਰੱਖਣਾ। ਜੇ ਮਾਹੌਲ ਨੂੰ ਇਹਨਾਂ ਨੇ ਆਪਾਂ ਪੰਜਾਬ ਸਰਕਾਰ ਨੇ ਤੇ ਜਾਂ ਪ੍ਰਸ਼ਾਸਨ ਨੇ ਖਰਾਬ ਕਰਨਾ, ਫਿਰ ਉਹਨਾਂ ਦੇ ਹੱਥ 'ਚ ਆ। ਸਾਡਾ ਸਟੈਪ ਕੋਈ ਨਹੀਂ, ਸਾਡਾ ਸਟੈਪ ਇਹ ਆ, ਅਸੀਂ ਕਹਿੰਦੇ ਵੀ ਕਾਨੂੰਨ ਆਪਦੇ ਹਿਸਾਬ ਨਾਲ ਕਾਰਵਾਈ ਕਰੇ। ਜੇ ਨਹੀਂ ਕਰਦੇ ਕਾਰਵਾਈ ਤਾਂ ਸਾਡਾ ਜਿਹੜਾ ਪਿੰਡਾਂ ਦਾ ਏਕਾ, ਉਹ ਇਕੱਠ ਜਿਵੇਂ ਪਹਿਲਾਂ ਹੋਇਆ ਸੀ ਉਹ ਦੁਬਾਰੇ ਵੀ ਹੋਊਗਾ, ਉਹ 'ਚ ਕੋਈ ਸ਼ੱਕ ਨਹੀਂ, ਕਿਉਂਕਿ ਲੋਕ ਆਪ ਮੁਹਾਰੇ ਹੋਏ ਵੇ ਆ। ਇਹ ਤੁਸੀਂ ਇਹ ਗੱਲ ਨੂੰ ਨਾ ਇਹਨੂੰ ਮੰਨਣਾ ਪੈਣਾ, ਲੋਕ ਆਪ ਮੁਹਾਰੇ ਹੋਏ ਵੇ ਆ। ਜਿਹੜੀਆਂ ਇਹਨਾਂ ਦੀਆਂ ਰੇਹੜੀਆਂ ਸੀ ਇੱਥੋਂ, ਇਹਨਾਂ ਨੂੰ ਕਹਿ ਕੇ ਨਾਲ ਦੀ ਨਾਲ ਇਹਨਾਂ ਨੂੰ ਤੋਰਿਆ ਗਿਆ ਵੀ ਤੁਸੀਂ ਇੱਥੋਂ ਨਿਕਲ ਜਾਓ, ਨਹੀਂ ਤੁਹਾਡਾ ਨੁਕਸਾਨ ਹੋਣਾ। ਇਹ ਬਚਾਏ ਗਏ ਆ ਲੋਕਾਂ ਤੋਂ, ਪਰ ਇਹ ਮੰਨਣ ਭਾਵੇਂ ਨਾ ਮੰਨਣ, ਇੱਥੇ ਕਿਸੇ ਦੀ ਕੁੱਟਮਾਰ ਨਹੀਂ ਹੋਈ ਇਹਨਾਂ ਦੀ। ਜੇ ਚਾਹੁੰਦੇ ਪਿੰਡਾਂ ਵਾਲੇ ਉਹਨਾਂ ਦੀ ਕੁੱਟਮਾਰ ਵੀ ਕਰ ਸਕਦੇ ਸੀ, ਪਰ ਕਿਸੇ ਨੇ ਇਹੋ ਜਿਹਾ ਹੱਥ ਹੀ ਨਹੀਂ ਚੱਕਿਆ ਕਿਸੇ ਤੇ। ਉਹ ਉਹਨਾਂ ਨੂੰ ਰੇਹੜੀਆਂ ਲੈ ਕੇ ਖਾਲੀ ਕਰਵਾ ਕੇ ਉਹਨਾਂ ਨੂੰ ਇਹ ਕਿਹਾ ਸੀ ਵੀ ਤੁਸੀਂ ਆਪਦੇ ਭਾਈ ਘਰੋਂ ਘਰ ਜਾਓ, ਕਿਉਂਕਿ ਇੱਥੇ ਨੁਕਸਾਨ ਹੋਣ ਦਾ ਖਦਸ਼ਾ ਸੀਗਾ। ਇਹ ਗੱਲ ਹੈ।
गांधी जी जो दरिया पार लोग हैं, गांव हैं, उनको मिलना चाहते हैं, उनकी बातचीत सुनना चाहते हैं, तकलीफ जानना चाहते हैं। अब सिक्योरिटी कह रही है आप जा नहीं सकते, वहां थ्रेट है। अगर हिंदुस्तान में राहुल गांधी जी को थ्रेट है पाकिस्तान का, तो फिर अगर हिंदुस्तान में सुरक्षित नहीं है तो फिर हम कहां सुरक्षित हैं? वहां बोट में आपने देखा कि नॉर्मलाइज लोग जा रहे हैं, लेकिन वो आने नहीं दिया जा रहा।
ਫੋਰਚੂਨੇਟ ਗੱਲ ਹੈ ਕਿ ਲੀਡਰ ਆਫ the opposition ਦੇਸ਼ ਤੇ ਆਏ ਹੋਣ ਤੇ ਪੰਜਾਬ ਦੀ ਸਰਕਾਰ ਤੇ ਸੈਂਟਰਲ ਸਰਕਾਰ ਬਾਂਧਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਰਾਹੁਲ ਜੀ ਨੇ ਤੇ ਆ ਕੇ ਲੋਕਾਂ ਦਾ ਹਾਲ ਹੀ ਪੁੱਛਣਾ ਸੀ। ਜੇ ਨਾ ਸੂਬੇ ਦੇ ਵਿੱਚੋਂ ਕੋਈ ਆਇਆ, ਨਾ ਸੈਂਟਰ ਚੋਂ ਆਇਆ, ਕੀ ਉਹਨਾਂ ਨੂੰ ਲੋਕਾਂ ਨੂੰ ਕੋਈ ਹੱਕ ਨਹੀਂ ਸੀ?
ਤੇ ਇਹਨਾਂ ਨੇ ਪੁੱਛਿਆ ਕਿ ਇਹਦਾ ਰਸਤਾ ਦੱਸੋ, ਕੀ ਕਾਰਨ ਹੈ ਮੈਨੂੰ ਰੋਕਣ ਦਾ? ਰੋਕਣ ਦਾ ਕੋਈ ਕਾਰਨ ਨਹੀਂ ਦੱਸ ਸਕੇ।
ਸਰ, ਲੋਕ ਖੁਦ ਚਾਹੁੰਦੇ ਆ ਕਿ ਅਸੀਂ ਇਹਨੂੰ ਮਿਲਣਾ ਚਾਹੁੰਦੇ ਆ, ਦੁੱਖ ਦਰਦਾਂ ਨਾਲ, ਤੇ ਲੋਕ ਕਹਿ ਰਹੇ ਕਿ ਅਸੀਂ ਮਿਲਣਾ ਚਾਹੁੰਦੇ ਆ।
ਇਹਨਾਂ ਨੇ ਅੱਜ ਵੇਖੋ, ਇਹਨਾਂ ਦੀਆਂ ਬੋਟਸ ਖੜੀਆਂ ਨੇ ਸਰਕਾਰੀ ਜਿਹੜੀਆਂ, ਉਹਨਾਂ ਨੇ ਲੀਡਰ ਆਫ the opposition ਨੂੰ ਬੋਟ 'ਚ ਚੜ੍ਹਨ ਦੀ ਇਜਾਜ਼ਤ ਨਹੀਂ ਦਿੱਤੀ। ਇਸ ਤੋਂ ਹੋਰ ਮਾੜੀ ਗੱਲ ਕੀ ਹੋ ਸਕਦੀ?